ਸੌਣ ਦੇ ਸਰਾਟਿਆਂ 'ਚ ਭਿੱਜ ਕੇ, ਸੌਣ ਦੇ ਸਰਾਟਿਆਂ 'ਚ ਭਿੱਜ ਕੇ, ਭੁੱਲ ਜੀ ਨਾ ਸਾਡਾ ਤੂੰ ਖਿਆਲ ਨੀ। ਸੌਣ ਦੇ ਸਰਾਟਿਆਂ 'ਚ ਭਿੱਜ ਕੇ, ਭੁੱਲ ਜੀ ਨਾ ਸਾਡਾ ਤੂੰ ਖਿਆਲ ਨੀ। ਜਾਣ ਆਪਣੀ ਤੋਂ ਵੱਧ ਡੁੱਬ ਜਾਣੀ ਏ, ਜਾਣ ਆਪਣੀ ਤੋਂ ਵੱਧ ਡੁੱਬ ਜਾਣੀ ਏ, ਮੁੰਡਾ ਤੈਨੂੰ ਕਰਦਾ ਪਿਆਰ ਨੀ। ਸੌਣ ਦੇ ਸਰਾਟਿਆਂ 'ਚ ਭਿੱਜ ਕੇ, ਭੁੱਲ ਜੀ ਨਾ ਸਾਡਾ ਤੂੰ ਖਿਆਲ ਨੀ। ਸੌਣ ਦੇ ਸਰਾਟਿਆਂ 'ਚ ਭਿੱਜ ਕੇ, ਭੁੱਲ ਜੀ ਨਾ ਸਾਡਾ ਤੂੰ ਖਿਆਲ ਨੀ। ਜਾਣ ਆਪਣੀ ਤੋਂ ਵੱਧ ਡੁੱਬ ਜਾਣੀ ਏ, ਜਾਣ ਆਪਣੀ ਤੋਂ ਵੱਧ ਡੁੱਬ ਜਾਣੀ ਏ, ਮੁੰਡਾ ਤੈਨੂੰ ਕਰਦਾ ਪਿਆਰ ਨੀ। ਸੌਣ ਦੇ ਸਰਾਟਿਆਂ 'ਚ ਭਿੱਜ ਕੇ, ਭੁੱਲ ਜੀ ਨਾ ਸਾਡਾ ਤੂੰ ਖਿਆਲ ਨੀ। ਸੌਣ ਦੇ ਸਰਾਟਿਆਂ 'ਚ ਭਿੱਜ ਕੇ, ਭੁੱਲ ਜੀ ਨਾ ਸਾਡਾ ਤੂੰ ਖਿਆਲ ਨੀ।